ਜਿਹੜੇ ਆਪਾਂ ਨੂੰ ਦੇਖਦੇ ਮੇਰਾ ਵੀਰ, ਸਪੋਰਟ ਕਰੋ ਤੇ ਤੁਸੀਂ ਆਣ ਕੇ ਵੱਧ ਤੋਂ ਵੱਧ ਵਾਹਿਗੁਰੂ ਜ਼ਰੂਰ ਲਿਖਣਾ, ਆਪਣੀ ਹਾਜ਼ਰੀ ਲਵਾਇਓ ਮੇਰਾ ਵੀਰ, ਤੇ ਵੀਡੀਓ ਨੂੰ ਸ਼ੇਅਰ ਕਰਕੇ ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਦੋਂ ਆਪਾਂ ਲਾਈਵ ਬੈਠੇ ਉਦੋਂ ਹੀ ਤੁਹਾਨੂੰ ਪਤਾ ਲੱਗ ਜਾਵੇ ਵੀ ਹਾਂਜੀ ਵੀ ਤੁਹਾਨੂੰ ਅਪਡੇਟ ਦਵਾਂਗੇ ਆਪਾਂ ਜੀ। ਕੱਢਾਂਗੇ ਕੜੈਲ ਆਪਾਂ, ਕੋਈ ਚੱਕਰ ਨਹੀਂ ਆ। ਅਸਲ ਦੇ ਵਿੱਚ ਮੇਰਾ ਨਾ, ਮੈਂ ਚਲੋ ਕੰਮ ਕਰਦਾ ਵਾਂ, ਮੈਂ ਨਾ ਰੁਪਈਆ ਰੁਪਈਆ ਕਰਕੇ ਜੋੜਿਆ, ਠੀਕ ਆ ਜੀ, ਰੁਪਈਆ ਰੁਪਈਆ ਕਰਕੇ ਜੋੜਿਆ ਤੇ ਮੈਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀਗਾ ਚੈਨਲ ਬਾਰੇ ਕਿੱਦਾਂ ਬਣਦਾ। ਫਿਰ ਮੈਨੂੰ ਇੱਕ ਬਾਈ ਆ ਨਾ ਪੰਜਾਬ, ਮੈਂ ਤੁਹਾਨੂੰ ਨਾ ਸਕਰੀਨਸ਼ਾਟ ਲੈ ਕੇ ਮੈਂ ਦਿਖਾਊਂਗਾ ਵਿੱਚ ਉਹ ਬੰਦੇ ਨੂੰ ਬਾਈ, ਕਿਤੇ ਗੱਲਾਂ ਸੁਣਿਓ ਉਹਦੀਆਂ ਵਧੀਆ Punjabi, ਕੋਈ ਫੀਸ ਨਹੀਂ, ਕੋਈ ਵੀ ਕੰਮ ਆਪਣਾ ਪੇਜ ਦਾ, ਯੂਟਿਊਬ ਦਾ ਵਾ, ਕਿਸੇ ਵੀ ਆਪਣੇ ਔਨਲਾਈਨ ਪੈਸੇ ਕਿੱਦਾਂ ਕਮਾਉਣੇ ਆ, ਕਰਨਾ ਵਾ, ਸਾਰਾ ਕੁਝ ਹੀ ਜਾਣਕਾਰੀ ਦਿੰਦਾ ਫ੍ਰੀ। ਬਸ ਇੰਨਾ ਉਹ ਬਾਈ ਕਹਿੰਦਾ ਮੈਨੂੰ ਸਪੋਰਟ ਕਰਿਆ ਕਰੋ। ਤੇ ਯਾਰ Punjabi Punjabi ਕਿੱਦਾਂ ਦਾ ਬੰਦਾ ਨਾ, ਇਹੀ ਜਿਹੜੇ ਭਈਏ ਆ ਨਾ, ਭਈਏ ਕਹਿੰਦੇ ਆ ਪਹਿਲੋਂ ਪੈਸੇ ਫੇਰ ਗੱਲ। ਕਈ ਬੰਦੇ ਇੱਦਾਂ ਦੇ ਵੀ ਹੈਗੇ ਆ, ਜੇ ਪੰਜ ਮਿੰਟ ਗੱਲ ਕਰਨੀ ਹੈ ਤਾਂ ਸੌ ਰੁਪਈਆ, ਜੇ ਦਸ ਮਿੰਟ ਗੱਲ ਕਰਨੀ ਹੈ ਤਾਂ ਦੋ ਰੁਪਈਆ। ਦੇਖ ਲਾ ਇੱਦਾਂ ਦੀ ਦੁਨੀਆ ਬੈਠੀ ਆ, ਇੱਦਾਂ ਦੇ ਲੋਕ ਬੈਠੇ ਆ ਬਾਈ, ਠੀਕ ਆ। ਪਰ ਆਪਾਂ ਇੱਦਾਂ ਨਹੀਂ, ਆਪਾਂ ਫਰੀ ਜੋ ਕੁਛ ਵੀ ਪੁੱਛਣਾ ਹੈ ਦੱਸਿਓ ਆਪਾਂ ਨੂੰ, ਕਮੈਂਟਾਂ ਦੇ ਵਿੱਚ ਲਿਖ ਕੇ ਮੈਸੇਜ ਕਰ ਦਿਓ, ਠੀਕ ਆ। ਆਪਣਾ ਨੰਬਰ ਦੇ ਦਾਂਗੇ ਤੁਹਾਨੂੰ, ਜਦੋਂ ਮਰਜ਼ੀ ਫੋਨ ਲਾਓ ਤੇ ਜਦੋਂ ਮਰਜ਼ੀ ਉਹ ਕਰੋ, ਤੇ ਆਪਾਂ ਹਰੇਕ ਅਪਡੇਟ ਲੈ ਕੇ ਦੇਵਾਂਗੇ, ਠੀਕ ਆ। ਪਰ ਮੈਂ ਇਹ ਚੀਜ਼ ਬਾਰੇ ਪਤਾ ਨਹੀਂ ਸੀਗਾ, ਪਰ ਹੁਣ ਮੈਨੂੰ ਪਤਾ ਲੱਗ ਗਿਆ ਜਦੋਂ ਮੈਂ ਇੱਕ ਵਾਰੀ ਯੂਟਿਊਬ 'ਤੇ ਗੂਗਲ 'ਤੇ ਸਰਚ ਕਰ, ਫਿਰ ਮੈਂ ਬਾਈ ਨਾਲ ਦੱਸਿਆ ਸਮਝਾਇਆ। ਇੱਕ ਨਾ ਯੂਟਿਊਬ ਵਾਲਾ ਬਾਬਾ ਵਾ, ਯੂਟਿਊਬ ਵਾਲਾ ਬਾਬਾ, ਉਹ ਬੰਦਾ ਇੰਨਾ ਕੁ ਕਮੀਨਾ ਨਾ, ਉਹ ਮੇਰੇ ਧੱਕੇ ਚੜ੍ਹ ਗਿਆ ਅਤੇ ਮੈਂ ਉਹਨੂੰ ਉਹ ਉਹਦੇ ਨਾਲ ਮੇਰਾ ਹਿਸਾਬ ਕਿਤਾਬ ਹਲੇ ਬਾਕੀ ਆ। ਉਸ ਬੰਦੇ ਨੇ ਮੇਰੇ ਕੋਲ ਪੈਸੇ ਪਵਾ ਲਏ, ਪੈਸੇ ਪਵਾ ਕੇ ਸਾਲੇ ਨੇ ਚੈਨਲ ਨਹੀਂ ਬਣਾ ਕੇ ਦਿੱਤਾ। ਇੰਨਾ ਗੰਦਾ ਭਈਆ ਯੂਟਿਊਬ ਵਾਲਾ ਬਾਬਾ, ਵੱਡਾ ਯੂਟਿਊਬਰ ਬਣਿਆ ਫਿਰਦਾ। ਇਹਦੀ ਮੈਂ ਯੂਟਿਊਬਰ ਹੀ ਕੱਢਣੀ ਆ ਅਤੇ ਮੈਂ ਇਸੇ ਕਰਕੇ ਚੈਨਲ ਬਣਾਇਆ। ਮੈਂ ਤਾਂਹੀਓ ਕਹਿੰਦਾ ਬਾਈ ਮੈਨੂੰ ਸਪੋਰਟ ਕਰੋ। ਅਤੇ ਮੈਂ ਨਾ ਇੱਕ ਵਾਰੀ ਉਹਦੀ, ਤੁਹਾਨੂੰ ਮੈਂ ਕੀ ਦੱਸਾਂ, ਦਿਮਾਗ ਮੇਰਾ ਖਰਾਬ ਬਹੁਤ ਹੋਇਆ। ਇੱਕ ਵਾਰੀ ਉਹਦੇ ਮੈਂ ਤੁੰਨ ਪਾਉਣੀ ਆ, ਉਹਨੂੰ ਦੱਸਣਾ ਵੀ Punjabi ਬੰਦਾ ਹੁੰਦਾ ਕੀ ਆ। ਮੇਰੇ ਕੋਲ ਸਾਰੇ ਬਕਾਇਦਾ ਪ੍ਰੂਫ ਪਏ ਆ, ਪ੍ਰੂਫ ਪ੍ਰੂਫ ਪ੍ਰੂਫ। ਹਾਂਜੀ, ਕਿ ਜਿਹੜੇ ਇੱਦਾਂ ਦੇ ਬੰਦੇ ਆ ਨਾ, ਅਤੇ ਮੈਨੂੰ ਦੋ ਤਿੰਨ ਕੰਪਲੇਂਟਾਂ ਵੀ ਆਈਆਂ, ਕਿਸੇ ਨੇ ਦੱਸਿਆ ਵੀ ਆ ਮੇਰਾ ਵੀਰ, ਅਤੇ ਇਹਦੇ ਖਿਲਾਫ ਪ੍ਰੂਫ ਪਏ ਆ। ਯੂਟਿਊਬ ਬਾਬੇ ਵਾ, ਜਿਹੜਾ ਯੂਟਿਊਬ ਬਾਬਾ ਵਾ, ਚੈਨਲ ਸਰਚ ਮਾਰਿਓ ਯੂਟਿਊਬ ਵਾਲਾ ਬਾਬਾ, ਤੈਨੂੰ ਪਤਾ ਲੱਗ ਜੂ। ਚਿੱਟਾ ਜਿਹਾ ਵਾ, ਦਾੜੀ ਜਿਹੀ ਰੱਖੀ, ਗੰਜਾ ਜਿਹਾ, ਕਿਤੇ ਵਾਲ ਵੀ ਰੱਖੇ ਸਾਈਡ ਨੂੰ ਵਾਹ ਕੇ ਰੱਖਦਾ, ਵੱਡਾ ਵੱਡਾ ਯੂਟਿਊਬਰ ਬਣਿਆ, ਠੀਕ ਆ। ਇਹਦੇ ਨਾਲ ਹਿਸਾਬ ਕਿਤਾਬ ਬਾਕੀ ਆ। ਭਾਵੇਂ ਮੇਰਾ ਯੂਟਿਊਬ ਚੈਨਲ ਵੀ ਬੰਦ ਕਰ ਦੇਵੇ, ਮੈਂ ਹੋਰ ਬਣਾ ਕੇ ਧੱਕ ਪਾਊਂਗਾ, ਠੀਕ ਆ ਨਾ।
ਇੱਕ ਮੇਰਾ ਫੇਸਬੁੱਕ ਪੇਜ ਚੱਲਦਾ, ਤੇਈ ਹਜ਼ਾਰ ਫੋਲੋਵਰ ਆ, ਉੱਤੇ ਸਪੋਰਟ ਕਰੋ, ਆਵਾਜ਼ ਪੰਜਾਬ ਦੀ ਤੇ ਪੀ ਵੀ ਦਾ ਲੋਗੋ ਲੱਗਿਆ ਵਾ, ਠੀਕ ਆ। ਤੇ ਮੈਂ ਲਿੰਕ ਵੀ ਸ਼ੇਅਰ ਕਰ ਦੂੰਗਾ ਤੁਹਾਨੂੰ, ਤੇ ਮੇਰਾ ਵੀਰ ਉੱਥੇ ਜਾ ਕੇ ਸਪੋਰਟ ਕਰੋ ਆਪਾਂ ਨੂੰ ਪੇਜ ਤੇ। ਤੇ ਪਾਉਣੀ ਆ ਇਹਦੇ ਤੱਕ ਇਹ ਹਿਸਾਬ ਕਿਤਾਬ ਬਾਕੀ ਆ ਮੇਰਾ ਉਹਦੇ ਨਾਲ। ਲੈ ਬਾਬਾ ਬੱਠਲ ਦੇ, ਕਿਹੜਾ ਚਾਹੀਦਾ ਮਸਾਲਾ ਤੈਨੂੰ? ਬਾਈ ਡੱਬਾ ਇੱਥੇ ਕਿੱਥੇ ਲੈ ਗਏ ਆ ਵੇ ਵੀਰਾ? ਹਾਂਜੀ, ਪਤਾ ਨਹੀਂ ਯਾਰ ਕੀ ਹੋਇਆ, ਆਪਣਾ ਲਾਈਵ ਹੀ ਹੋ ਗਿਆ ਸੀ। ਪਤਾ ਨਹੀਂ ਕੀ ਚੱਕਰ ਬਣਿਆ। ਮੈਂ ਚਲੋ ਠੀਕ ਆ ਮੇਰਾ ਬਾਈ, ਆਪਾਂ ਇੱਕ ਵਾਰੀ ਦੋ ਕੁ ਵਜੇ ਲਾਈਵ ਤੇ ਮੇਰੀ ਬਸ ਮੈਂ ਇਹ ਗੱਲ ਕਹਿਣਾ ਵਾ ਮੇਰਾ ਵੀਰ, ਤੇ ਆਪਾਂ ਨੂੰ ਸਪੋਰਟ ਕਰੋ। ਠੱਗੀ ਮਾਰਨ ਵਾਲੇ ਬੰਦੇ ਨੂੰ ਆਪਾਂ ਦੱਸੀਏ ਵੀ ਗਰੀਬ ਬੰਦਾ ਪੈਸੇ ਕਿੱਦਾਂ ਕਮਾਉਂਦਾ। ਮੇਰਾ ਰੀਜਨ ਇਹੀ ਆ ਵੀ ਤੁਹਾਨੂੰ ਆਹ ਚੀਜ਼ਾਂ ਦਿਖਾਵਾਂ ਲਾਈਵ ਕਰਕੇ। ਭਰਾਵਾ ਇੱਦਾਂ ਕਰਦੇ ਆ ਅਸੀਂ ਮਿਹਨਤ, ਠੀਕ ਆ। ਇੱਦਾਂ ਹੀ ਹੋਰ ਕੋਈ ਕਰਦਾ ਹੋਊਗਾ ਮਿਹਨਤ? ਠੱਗੀ ਮਾਰੇ ਨਾ, ਉਹਨੇ ਬੈਠੇ ਨੇ ਠੱਗੀ ਮਾਰ ਲੈਣੀ, ਉਹਨੂੰ ਇਹ ਨਹੀਂ ਪਤਾ ਵੀ ਇੰਨੇ ਔਖੇ ਹੋ ਕੇ ਮਿਹਨਤ ਕਰਦੇ ਆ ਬਾਈ। ਆ ਲੱਗਿਆ ਬਾਈ ਦੇ ਕੀ ਆ, ਮਿਸਤਰੀ ਆ ਨਾ, ਮਿਹਨਤ ਕਰਦਾ ਬਾਈ। ਉਹਦੇ ਬਾਈ ਲੱਗਿਆ, ਠੀਕ ਆ। ਕਾਹਦੇ ਵਾਸਤੇ ਕਰਦੇ ਆ ਅਸੀਂ? ਆਪਣੇ ਜਵਾਕਾਂ ਲਈ ਕਰਦੇ ਆ ਭਾਜੀ।